Living India team ground zero ਤੋਂ ਮਹਾ ਕਵਰਿੰਗ ਲੋਕਾਂ ਤੱਕ ਪਹੁੰਚਾ ਰਹੀ ਹੈ ਕਿ ਲੋਕ ਵੱਧ ਚੜ ਕੇ ਇਸ ਦਾ ਹਿੱਸਾ ਬਣ, ਸ਼ੰਭੂ ਬਾਰਡਰ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ। ਤੇ ਉੱਥੇ ਹੀ ਇੱਕ ਤਸਵੀਰ ਅਲੱਗ ਸਾਹਮਣੇ ਆਈ, ਕਿਉਂਕਿ ਜਿਹੜੀ ਉੱਧਰ ਫੋਰਸ ਲੱਗੀ ਹੋਈ ਆ, ਉਹਨਾਂ ਦੇ ਵੱਲੋਂ ਜਿਹੜੇ ਕਿ ਬਰੂਦ ਛੱਡੇ ਜਾ ਰਹੇ ਨੇ। ਉਸ ਚੀਜ਼ ਨੂੰ ਵੇਖਦੇ ਹੋਏ ਇੱਕ ਨੌਜਵਾਨ ਜਿਹੜਾ ਕਿ ਅੰਬਾਲੇ ਤੋਂ ਇਹ ਪ੍ਰੋਜੈਕਟ ਲੈ ਕੇ ਪਹੁੰਚਿਆ ਹੋਇਆ ਆ। ਦੇਖ ਸਕਦੇ, ਸਭ ਤੋਂ ਪਹਿਲਾਂ ਤਸਵੀਰ ਦਿਖਾਊਂਗਾ ਕਿ ਚੀਜ਼ ਕਿਹੜੀ ਹੈਗੀ ਆ। ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਕਿਹੜੇ ਕਿੱਥੋਂ ਆਏ ਹੋ?
ਮੈਂ ਅੰਬਾਲੇ ਜ਼ਿਲ੍ਹੇ ਤੋਂ ਆਇਆ ਵੀਰ।
ਇਹ ਕੀ ਨਾਮ ਹੈ ਜੀ?
ਮੇਰਾ ਨਾਮ ਮਨਜੋਤ ਹੈ ਜੀ।
ਇਹ ਮਨ ਦੇ ਵਿੱਚ ਕਿੱਦਾਂ ਆਇਆ ਕਿ ਇਹ ਚੀਜ਼ ਜ਼ਰੂਰੀ ਇੱਥੇ ਚਾਹੀਦੀ ਹੈ?
ਪਤਾ ਕੀ ਹੈ ਜੀ, ਜਦੋਂ ਆਪਾਂ ਦੇਖਦੇ ਹਾਂ ਟੀਵੀ 'ਚ ਬੈਠੇ ਅੱਥਰੂ ਗੈਸ ਦੇ ਉੱਧਰੋਂ ਗੋਲੇ ਸਿੱਟ ਰਹੇ ਨੇ, ਵੈਸੇ ਕਿਸਾਨ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਨੇ, ਪਰ ਇਹਨਾਂ ਨੇ ਮੰਨ ਲਓ ਉੱਧਰ ਬੈਠੇ ਵੀ ਨੇ, ਫਿਰ ਵੀ ਉੱਧਰੋਂ ਅੱਥਰੂ ਗੈਸ ਦੇ ਗੋਲੇ ਸਿੱਟੀ ਜਾ ਰਹੇ ਨੇ ਬਾਰ-ਬਾਰ।
ਹੂੰ ਹੂੰ ਹੂੰ
ਇਹਦੇ ਨਾਲ ਕੀ ਕਰਦੇ ਹਾਂ ਆਪਾਂ, ਅੱਥਰੂ ਗੈਸ ਦਾ ਗੋਲਾ ਸਿੱਟਦੇ ਹਾਂ, ਇਹਨੂੰ ਉਹਦੇ ਉੱਤੇ ਪਾਣੀ ਸਪਰੇਅ ਕਰ ਦਿੰਦੇ ਹਾਂ, ਫਿਰ ਉਹਦੀ ਗੈਸ, ਹਾਂ
ਹੂੰ ਅੱਛਾ, ਆ ਸਪਰੇਅ ਦਿਖਾਓਗੇ ਥੋੜਾ? ਆ ਦੇਖ ਸਕਦੇ ਹੋ ਕਿ ਜਦੋਂ ਉਧਰੋਂ ਅਥਰੂ ਗੈਸ ਸੁੱਟੇ।
ਇਹਦੇ ਨਾਲ ਸਪਰੇਅ ਕਰ ਦਿੰਦੇ ਹਾਂ ਫਿਰ ਆਪਾਂ।
ਅੱਛਾ, ਇਹ ਇਹ ਪ੍ਰੈਸ਼ਰ ਹੈ ਜੀ?
ਹਾਂਜੀ,
ਅੱਛਾ, ਆਹ ਪ੍ਰੈਸ਼ਰ ਦੇ ਨਾਲ ਉਹਦੇ ਅਥਰੂ ਗੈਸ ਹੈ।
ਟਰੈਕਟਰ ਚਲਾ ਕੇ, ਹਾਂਜੀ, ਅੱਥਰੂ ਗੈਸ, ਹਾਂਜੀ, ਇਹ ਅੱਥਰੂ ਗੈਸ ਦੇ ਗੋਲੇ ਤੇ ਉੱਤੇ ਸਿੱਟ ਦਿੰਦੇ ਆ, ਫਿਰ ਉਹਦਾ ਗੈਸ ਕੰਮ ਨਹੀਂ ਕਰਦੀ ਉਹਨਾਂ ਜਿਹਨਾਂ।
ਅੱਛਾ, ਇਹ ਵੀ ਜੁਗਾੜ ਲਾਇਆ ਤੁਸੀਂ। ਹੂੰ ਅੱਛਾ, ਗੈਸ ਨਹੀਂ ਕੰਮ ਕਰਦੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਅਥਰੂ ਗੈਸ ਸੁੱਟਣ ਦੇ ਤੇ ਫਿਰ ਇੱਥੇ ਲੋੜ ਹੈਗੀ ਇਹਦੀ?
ਆਪਾਂ ਵੈਸੇ ਟੀਵੀ ਦੇਖਦੇ ਰਹਿੰਦੇ, ਵੈਸੇ ਤਾਂ ਆਪਾਂ ਆਉਂਦੇ ਰਹਿੰਦੇ ਹਾਂ, ਸਾਨੂੰ ਪਤਾ ਹੀ ਧਰਨਾ ਚੱਲ ਰਿਹਾ, ਪਰ ਟੀਵੀ ਦੇ ਵਿੱਚ ਕੱਲ੍ਹ ਦਾ ਦਿਖਾ ਰਹੇ ਆ, ਇੱਧਰ ਬੈਠੇ ਸੀਗੇ ਕਿਸਾਨ, ਫਿਰ ਵੀ ਉੱਧਰੋਂ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ।
ਹੂੰ ਹੂੰ ਹੂੰ
ਇਹਨਾਂ ਨੇ ਐਂ ਕਰਤਾ ਵੀ ਜਿਹਨੇ ਪਾਕਿਸਤਾਨ ਦਾ ਬਾਰਡਰ ਹੋਵੇ, ਇਹਨਾਂ ਤਾਂ ਇਹਨਾਂ ਪਾਕਿਸਤਾਨ ਦਾ ਬਾਰਡਰ ਨਹੀਂ ਸੀਲ ਕੀਤਾ ਜਿਨ੍ਹਾਂ ਨੇ Haryana Punjab ਦਾ ਕਰਤਾ।
ਹੂੰ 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 ਹੂੰ
ਜੇ ਇੰਨਾ ਹੀ ਕੀਤਾ ਹੁੰਦਾ ਪੁਲਵਾਮਾ 'ਚ ਸਾਡੇ ਬੰਦੇ ਸ਼ਹੀਦ ਨਾ ਹੋਏ ਹੁੰਦੇ, ਸਾਡੇ ਫੌਜੀ ਸਾਹਿਬ।
ਹਾਂ ਬਿਲਕੁਲ, ਫੌਜੀ ਸਾਹਿਬ ਨੇ।
ਜੇ ਉੱਥੇ ਕਰਦੇ ਤਿੰਨ ਸੌ ਕਿਲੋ ਆਰ ਡੀ ਐਕਸ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ, ਮਾਇਨੇ ਰੱਖਦਾ ਲੈ ਕੇ ਜਾਣਾ।
ਹੂੰ ਹੂੰ
ਹੁਣ ਇਹ ਕਿਸਾਨ ਜਾ ਰਿਹਾ, ਕਿਸੇ ਕੋਲ ਕੋਈ ਹਥਿਆਰ ਨਹੀਂ, ਕੋਈ ਕੁਝ ਨਹੀਂ।
ਹੂੰ
ਹੁਣ ਖੱਟਰ ਸਰਕਾਰ ਕਹਿ ਦਿੰਦੀ ਹਥਿਆਰ ਲੈ ਕੇ ਆਪਾਂ ਵੜਨ ਨਹੀਂ ਦੇਵਾਂਗੇ, ਇਹ ਤਾਂ ਗਲਤ ਗੱਲ ਹੈ।
ਹੂੰ ਇਹ ਤੇ ਹੈਗੇ ਖਾਲੀ ਹੱਥ ਕਿਸਾਨ ਹੁਣ।
ਹਾਂ, ਇਹ ਤਾਂ ਡੈਮੋਕ੍ਰੈਟਿਕ ਕੰਟਰੀ ਆ, ਇਹ ਤਾਂ ਲੋਕਤੰਤਰ ਦਾ ਘਾਣ ਹੋ ਰਿਹਾ।
ਹੂੰ ਹੂੰ
ਹੁਣ ਬੰਦਾ, ਆਮ ਬੰਦਾ ਘਰੋਂ ਨਹੀਂ ਨਿਕਲ ਸਕਦਾ, ਇਹ ਕਹਿੰਦੇ ਵੀ ਤੁਸੀਂ ਘਰੇ ਰਹੋ।
ਹੂੰ ਹੂੰ
ਅੰਬਾਲੇ ਦੇ ਜ਼ਿਲ੍ਹੇ ਜ਼ਿਲ੍ਹੇ ਅੰਬਾਲੇ ਜ਼ਿਲ੍ਹੇ 'ਚ ਪਿੰਡਾਂ 'ਚ ਜਾ ਜਾ ਕੇ ਅਨਾਉਂਸਮੈਂਟਾਂ ਕਰਵਾ ਰਹੇ ਨੇ ਪੁਲਿਸ ਦੇ ਗੱਡੀਆਂ ਰਾਹੀਂ ਵੀ ਜਿਹੜਾ ਕੋਈ ਅੰਦੋਲਨ 'ਚ ਗਿਆ, ਪ੍ਰੋਟੈਸਟ 'ਚ ਗਿਆ, ਉਹਦਾ ਆਪਾਂ ਪਾਸਪੋਰਟ ਰੱਦ ਕਰ ਦਾਂਗੇ, ਉਹਨੂੰ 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 ਨੌਕ ਹਾਂਜੀ ਉਹਨੂੰ ਨੌਕਰੀ ਨਹੀਂ ਲੱਗਣ ਦੇਣਾ, ਨੌਕਰੀ ਆ ਉਹਦੀ ਨੌਕਰੀ ਰੱਦ ਕਰ ਦਾਂਗੇ, ਕੋਈ ਪੜ੍ਹਦਾ ਉਹਦੀ ਪੜ੍ਹਾਈ ਖਤਮ ਕਰ ਦਾਂਗੇ ਆਪਾਂ।
ਹੂੰ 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 ਹਾਂ, ਇਹ ਇਹ ਹਰਿਆਣੇ ਦੇ ਵਿੱਚ ਇੱਕ ਗੱਲ ਹੋਈ ਹੈ ਜੀ। ਹੂੰ ਹੂੰ
ਇੱਥੋਂ ਤੱਕ ਕਿ ਹਾਂਜੀ ਹਾਂ ਹਾਂ ਕਰ ਦਿੱਤੀ ਗਿਆ।
ਅੱਛਾ, ਇਹ ਹਰਿਆਣੇ ਦੇ ਵਿੱਚ ਇਹ ਚੀਜ਼ ਐਲਾਨ ਕਰ ਦਿੱਤੀ ਗਈ ਹੈ। ਹੂੰ
ਇੱਥੋਂ ਤੱਕ ਕਿ ਜਿਹੜਾ ਕਹਿੰਦੇ ਟਰੈਕਟਰ ਜਾਊਗਾ, ਮੋਟਰਸਾਈਕਲ, ਗੱਡੀ ਜਾਊਗਾ, ਉਹਦੀ ਰਜਿਸਟ੍ਰੇਸ਼ਨ ਰੱਦ ਕਰ ਦਾਂਗੇ।
ਹੂੰ
ਪੰਚਾਇਤਾਂ ਦੇ ਕੋਲ ਲੈਟਰ ਭੇਜ ਨੂੰ ਜਾਣ ਦੇਣਾ, ਰੋਕੋ ਉਹਨੂੰ ਜਿੰਨਾ ਹੋ ਸਕਦਾ ਰੋਕੋ।
ਇਹ ਬਿਲਕੁਲ ਜੀ, ਇਹ ਇਹ ਸਰਕਾਰ ਇੱਥੇ ਤੱਕ ਡਿੱਗ ਚੁੱਕੀ ਹੈ। ਨੌਜਵਾਨ ਹਰਿਆਣੇ ਦਾ ਬਿਆਨ ਕਰ ਰਿਹਾ ਵਾ ਕਿ ਜੋ ਹਰਿਆਣੇ ਦੇ ਵਿੱਚ ਆਪੀ ਉੱਥੇ ਜੀ ਲੋਕਾਂ ਦੇ ਘਰਾਂ ਦੇ ਵਿੱਚ ਨੋਟਿਸ ਕੱਢੇ ਜਾ ਰਹੇ ਨੇ, ਲੋਕਾਂ ਨੂੰ ਇਹ ਗੱਲ ਕਹੀ ਤੁਹਾਡੇ ਬੱਚਿਆਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ, ਜਿਹੜੇ ਡਿਗਰੀਆਂ ਕਰੇ ਡਿਗਰੀਆਂ ਰੱਦ ਕੀਤੇ ਨੇ। ਅੱਛਾ, ਉੱਥੇ ਐਲਾਨ ਕੀਤਾ ਜਾ ਰਿਹਾ ਜੀ।
ਹਾਂਜੀ ਹਾਂ, ਐਲਾਨ ਪੁਲਿਸ ਦੀ ਗੱਡੀਆਂ ਫਿਰ ਰਹੀਆਂ ਨੇ ਪਿੰਡਾਂ 'ਚ, ਉਹ ਅਨਾਉਂਸਮੈਂਟਾਂ ਕਰਦੇ ਫਿਰ ਰਹੇ ਨੇ ਵੀ ਕਿਸੇ ਨੇ ਜਾਣਾ ਨਹੀਂ ਹੈਗਾ।
ਹੂੰ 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 ਫਿਰ ਤੁਸੀਂ ਕਿਹੜੇ ਰਸਤੇ ਥਾਣੀ ਆ ਗਏ ਫਿਰ?
ਆਪਾਂ ਚਲੋ ਆ ਗਏ, ਘੁੰਮ ਫਿਰ ਕੇ ਆ ਗਏ ਰਸਤੇ।
ਘੁੰਮ ਫਿਰ ਕੇ ਆ ਗਏ, ਪਰ ਆਪਣਾ ਸਾਂਝ ਪਾਉਣੀ ਸੀ ਕਿਸਾਨਾਂ
ਹਾਂ, ਪ- ਪਤਾ ਕੀ ਹੈ ਜੀ, ਜਿਨ੍ਹਾਂ ਦਾ ਜ਼ਮੀਰ ਜਿਉਂਦਾ ਹੁੰਦਾ ਉਹ ਕਿਸੇ ਨਾ ਕਿਸੇ ਪਾਸੇ ਆ ਜਾਂ ਹਾਂ ਆ ਜਾਂਦੇ ਨੇ।
ਤਰੀਕੇ ਨਾਲ ਆ ਜਾਂਦੇ। ਹੂੰ
ਹੁਣ ਜਿਨ੍ਹਾਂ ਦਾ ਜ਼ਮੀਰ ਨਹੀਂ ਜਾਗਦਾ ਉਹ ਘਰੇ ਬੈਠੇ ਨੇ।
ਹੂੰ
ਹੁਣ ਆਮ ਬੰਦਾ ਕੋਈ ਵੀ ਆ, ਕਹਿ ਦੂਗਾ ਵੀ ਇਹ ਤਾਂ ਕਿਸਾਨਾਂ ਦੀ ਲੜਾਈ ਆ, ਰੋਟੀ ਤਾਂ ਸਾਰੇ ਬੰਦੇ ਖਾਂਦੇ ਆ, ਇਹ ਤਾਂ ਹੈ ਨਹੀਂ ਵੀ ਕੋਈ ਰੋਟੀ ਨਹੀਂ ਖਾਂਦਾ।
ਹਾਂ
ਕੋਈ ਜੇ ਪੀਜ਼ਾ ਬਰਗਰ ਖਾਂਦਾ ਉਹ ਵੀ ਮੈਦੇ ਤੋਂ ਬਣਦਾ, ਆਟੇ ਤੋਂ ਹੀ ਬਣਦਾ, ਕਿਸਾਨ ਕਿਸਾਨ ਹੀ ਬਣਾ ਰਿਹਾ ਉਹਨੂੰ ਵੀ।
ਹੂੰ ਕਣਕ ਤੋਂ ਬਣਦਾ ਸਾਰਾ ਕੁਝ। ਹੂੰ
ਇਹ ਤਾਂ ਹੈ ਨਹੀਂ ਵੀ ਹਾਂ ਉੱਤੋਂ ਡਿੱਗ ਡਿੱਗ ਪਈ ਚੱਕ ਕੇ ਖਾ ਲਈ।
ਇਹ ਕਿਸਾਨਾਂ ਦੀ ਕੋਈ ਨਿੱਜੀ ਲੜਾਈ ਤੇ ਹੈ ਨਹੀਂ, ਇਹ ਤਾਂ Punjab ਤੇ ਲੜ ਰਹੇ ਨੇ।
ਕਿਸਾਨਾਂ ਕਿਸਾਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ, ਵੈਸੇ ਵੀ ਇਹ ਲੋਕਤੰਤਰ ਦੀ ਲੜਾਈ ਹੋ ਗਈ ਹੁਣ, ਕਿਉਂਕਿ ਹੁਣ ਆਮ ਬੰਦਾ ਜੇ ਕਹਿ ਦੇ ਮੈਂ ਇੱਥੇ ਘਰੋਂ ਬਾਹਰ ਨਿਕਲਣਾ, ਇਹ ਤਾਂ ਉਹੀ ਗੱਲ ਹੋ ਗਈ ਵੀ ਤੁਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ।
ਹੂੰ ਹੂੰ
ਇਹ ਤਾਂ ਲੋਕਤੰਤਰ ਦਾ ਘਾਣ ਹੋ ਗਿਆ ਨਾ।
ਹੂੰ ਇਹ ਬਿਲਕੁਲ ਜੀ।
ਇਹ ਲੋਕਤੰਤਰ ਦੀ ਸਾਰੇ ਦੀ ਸਾਰੇ ਦੇਸ਼ ਦੀ ਲੜਾਈ ਹੈ ਸਮੁੱਚੇ ਦੀ, ਇਕੱਲੇ ਕਿਸਾਨਾਂ ਦੀ ਹੁਣ ਲੜਾਈ ਨਹੀਂ ਰਹੀ।
ਇਹ ਹੂੰ
ਪਹਿਲਾਂ ਕਿਸਾਨਾਂ ਦੀ ਸੀ, ਚਲੋ ਮੰਗਾਂ ਹੱਕਾਂ ਸੀ, ਉਹ ਜਦੋਂ ਤੱਕ ਸੀ ਵੀ ਹਾਂ ਜਾਣ ਦਿੰਦੇ ਕਿਸਾਨਾਂ ਨੂੰ ਵੀ ਸਾਡੀ ਰਾਜਧਾਨੀ ਆ, ਆਪਾਂ ਜਾ ਕੇ ਗੱਲ ਰੱਖ ਸਕਦੇ ਹਾਂ, ਲੋਕਤੰਤਰ ਇਹੀ ਚੀਜ਼ ਆ।
ਹੂੰ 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 ਹੂੰ
ਹੁਣ ਇਹ ਲੋਕਤੰਤਰ 'ਚ ਕਹਿੰਦੇ ਤੁਸੀਂ ਗੱਲ ਨਹੀਂ ਰੱਖਣੀ, ਠਾ ਕੇ ਤੁਸੀਂ ਜੇ ਜੇਲ੍ਹਾਂ 'ਚ ਕਰ ਦੋਗੇ, ਆਪਾਂ ਇਹ ਕਰ ਦੂੰਗੇ।
ਹੂੰ ਤੇ ਫਿਰ ਇਹਨਾਂ ਕਿੰਨੇ ਬਰੂ ਕੰਟਰੋਲ ਕਰ ਲਏ ਗਏ?
ਇਹਦੇ ਨਾਲ ਕਾਫੀ ਹੱਦ ਤੱਕ ਕਾਫੀ ਕਰ ਲਿਆ, ਜਿੱਦਾਂ ਹੋਰ ਵੀ ਉੱਥੇ ਲੱਗੇ ਹੋਏ ਨੇ ਪੰਪ। ਜ ਹਾਂ, ਜਦ ਜਦੋਂ ਵੀ ਉਦੋਂ ਗੋਲਾ ਸਿੱਟਦੇ ਆ ਉਦੋਂ ਆਪਾਂ ਸਪਰੇਅ ਕਰਕੇ ਉਹ ਗੈਸ ਦਵਾ ਦਿੰਦੇ ਹਾਂ, ਧੂੰਆਂ ਤਾਂ ਦਵਾ ਦਿੰਦੇ ਹਾਂ।
ਅੱਛਾ, ਹੋਰ ਵੀ ਲੱਗੇ ਹੂੰ ਬਿਲਕੁਲ, ਧੰਨਵਾਦ ਜੀ। ਆਹ ਦੇਖ ਸਕਦੇ ਹੋ ਕਿ ਇਸ ਨੌਜਵਾਨ ਦੇ ਵੱਲੋਂ ਜਦੋਂ ਟੀਵੀ ਤੇ ਵੇਖਿਆ ਗਿਆ ਕਿ ਕਿਸਾਨਾਂ ਦੇ ਉੱਪਰ ਬਰੂਦ ਸੁੱਟੇ ਜਾ ਰਹੇ, ਤੇ ਜਿਹੜਾ ਇਹ ਬਾਗਾਂ ਦੇ ਵਿੱਚ ਇਹ ਬਾਗਾਂ ਦੇ ਵਿੱਚ ਵੈਸੇ ਵਰਤਿਆ ਜਾਂਦਾ ਹੈ ਨਾ ਹੂੰ
ਹਾਂ, ਬਾਗਾਂ 'ਚ ਵਰਤਣ ਲਈ ਆ, ਬਾਗਾਂ 'ਚ ਆਪ ਆਮ ਖੇਤਾਂ 'ਚ ਆਪਣਾ ਸਪਰੇਅ ਕਰਨ ਲਈ ਉੱਥੇ।
ਸਪਰੇਅ ਕਰਨ ਵਾਸਤੇ, ਪਰ ਇਹਦੀ ਲੋੜ ਹੁਣ ਇੱਥੇ ਪੈ ਗਈ ਆ।
ਹਾਂਜੀ, ਹਾਂ, ਐਮਰਜੈਂਸੀ 'ਚ ਲੋੜ ਪੈ ਜਾਂਦੀ ਹੈ। ਸਾਨੂੰ ਵੀ ਨਹੀਂ ਪਤਾ ਸੀ ਵੀ ਹੁਣ ਅੰਦੋਲਨ 'ਚ ਇਹਦੀ ਵੀ ਲੋੜ ਪਊਗੀ। ਵੈਸੇ ਵੱਡੇ ਵੱਡੇ ਟਰੈਕਟਰ ਬਥੇਰੇ ਨੇ ਇੱਥੇ, ਹੋਰ ਵੀ ਆਏ ਨੇ, ਪਰ ਸਾਨੂੰ ਇਹ ਲੋੜ ਨਹੀਂ ਪਤਾ ਨਹੀਂ।
ਹਾਂ, ਪਰ ਇਹ ਹੈ ਕਿ ਟਰੈਕਟਰ ਭਾਵੇਂ ਛੋਟਾ, ਪਰ ਇਹ ਕਿ ਜਿੱਥੇ ਮਰਜ਼ੀ ਐਂਟਰ ਹੋ ਸਕਦਾ ਨਾ ਟਰੈਕਟਰ, ਵੱਡਾ ਟਰੈਕਟਰ ਜਿੱਥੇ ਨਹੀਂ ਜਾਊਗਾ।
ਹਾਂ, ਇੱਥੇ ਜਿੱਥੇ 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 ਮਰਜ਼ੀ ਐਂਟਰ ਹੋ ਸਕਦਾ, ਪਰ ਆਪਾਂ ਨੇ ਕਦੀ ਸੋਚਿਆ ਨਹੀਂ ਸੀ ਵੀ ਇਹਦੇ ਲਈ ਕੰਮ ਲਈ ਨਹੀਂ ਸੀ ਵੀ ਹਾਂ ਇਹ ਆਪਾਂ ਨੇ ਲਿਆ ਸੀ ਵੀ ਖੇਤਾਂ 'ਚ ਚਲਾਇਆ ਕਰਾਂਗੇ ਆਪਾਂ, ਥੋੜ੍ਹੀ ਬਹੁਤੀ ਬਾਈ ਜਿਹੜੀ ਕਰਨੀ ਆ ਉਹ ਕਰਿਆ ਕਰਾਂਗੇ, ਪਰ ਹਾਂ ਇਹ ਨਹੀਂ ਪਤਾ ਸੀ ਵੀ ਇਹ ਟਰੈਕਟਰ ਪੰਪ ਲੈ ਕੇ ਇੱਥੇ ਆਉਣਾ ਪਊਗਾ ਸਾਨੂੰ।
ਹੂੰ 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 ਪਰ ਜਿਹੜਾ ਹਰਿਆਣੇ ਦੇ ਵਿੱਚ ਜਿਹੜਾ ਐਲਾਨ ਕੀਤਾ ਜਾ ਰਿਹਾ ਬਾਰ-ਬਾਰ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ, ਉਹ ਤੇ ਲੋਕ ਡਰ ਡਰੇ ਹੋਣਗੇ ਫਿਰ।
ਹਾਂਜੀ, ਬਹੁਤ ਡਰੇ ਹੋਏ ਨੇ ਲੋਕ।
ਹੂੰ
ਲੋਕ ਹੁਣ ਇਹ ਕਹਿ ਲਈਏ ਜਿੱਦਾਂ ਆਪਾਂ ਅੰਧ ਭਗਤ ਕਹਿ ਦਿੰਦੇ ਹਾਂ ਜਾਂ ਡਰੇ ਹੋਏ ਨੇ ਲੋਕ, ਕਈਆਂ ਦੇ ਜਿਨ੍ਹਾਂ ਤੋਂ ਸਾਈਨ ਕਰਾ ਲਏ ਉਹ ਡਰਦੇ ਆਉਂਦੇ ਨਹੀਂ ਹੈਗੇ।
ਹੂੰ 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 ਅੱਛਾ, ਸਾਈਨ ਵੀ ਕਰਾ ਲਏ ਕਈ ਇਸ ਕਿਸਾਨਾਂ।
ਹਾਂ, ਪੰਚਾਇਤ ਪੰਚਾਇਤਾਂ ਕੋਲ ਲੈਟਰ ਭੇਜੇ ਗਏ ਨੇ, ਪੰਚਾਂ ਦੇ ਸਾਈਨ ਕਰਾਏ ਉਹਦੇ, ਜਿਸ ਨੇ ਕੀਤੇ ਆ ਉਹ ਆ- ਇੱਥੇ ਆ ਨਹੀਂ ਸਕਦਾ। ਲੰਬੜਦਾਰਾਂ ਦੇ ਵੀ ਸਾਈਨ ਹੋਏ ਨੇ ਵੀ ਤੁਹਾਡੀ ਲੰਬੜਦਾਰੀ ਖਤਮ ਕਰ ਦਿੱਤੀ ਜਾਊਗੀ ਜਾਂ।
ਹੂੰ ਬਿਲਕੁਲ ਜੀ, ਇਹ ਨੌਜਵਾਨ ਦੇ ਵੱਲੋਂ ਹਰਿਆਣੇ ਦਾ ਬਿਆਨ ਕੀਤਾ ਗਿਆ ਹੈ ਕਿ ਉੱਥੇ ਪ੍ਰਸ਼ਾਸਨ ਦੇ ਵੱਲੋਂ ਨੋਟਿਸ ਕੱਢੇ ਜਾ ਰਹੇ ਨੇ, ਪਟਵਾਰੀਆਂ ਨੂੰ ਕੱਢੇ ਜਾ ਰਹੇ ਨੇ, ਜਿਹੜੇ ਉੱਥੋਂ ਦੇ ਮੋਹਤਬਾਰ ਨੇ ਉਹਨਾਂ ਨੂੰ ਕੱਢੇ ਜਾ ਰਹੇ ਕਿ ਉਹਨਾਂ ਦੇ ਬੱਚਿਆਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ, ਜਿਹੜੇ ਡਿਗਰੀਆਂ ਕਰ ਰਹੇ ਨੇ ਉਹਨਾਂ ਦੀਆਂ ਡਿਗਰੀਆਂ ਜਿਹੜੇ ਕੈਂਸਲ ਕੀਤੇ ਜਾਣਗੀਆਂ।
ਹਾਂਜੀ।
ਪਰ ਜਿਹੜੇ ਕਿਸਾਨ ਨੇ ਜਿਨ੍ਹਾਂ ਦਾ ਜ਼ਮੀਰ ਜਾਗਦਾ, ਉਹ ਇਸ ਅੰਦੋਲਨ ਦੇ ਵਿੱਚ ਹਿੱਸਾ ਪਾ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ Majinder Singh, Living India News, Singhu border.